ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਲਓ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਆਪਾਂ ਸ਼ਾਮੀ, ਤੇ ਅੱਜ ਅਸੀਂ ਜਾ ਰਹੇ ਹਾਂ ਜੀ ਸ਼੍ਰੀ ਆਨੰਦਪੁਰ ਸਾਹਿਬ ਗੁਰੂ ਮਹਾਰਾਜ ਦੇ ਦਰਸ਼ਨ ਕਰਨ। ਮੇਲਾ ਲੰਘ ਗਿਆ, ਚਲੋ ਮੇਲੇ 'ਚ ਰਸ਼ ਬਹੁਤ ਜ਼ਿਆਦਾ ਹੁੰਦਾ ਤੇ ਮੈਂ ਸੋਚਿਆ ਕਿ ਚਲੋ ਸਾਰੇ ਵੀਰ ਕਹਿ ਰਹੇ ਸੀ ਕਿ ਆਪਾਂ ਜਾਣਾ ਵਾ। ਦੋ ਤਿੰਨ ਦਿਨ ਹੋ ਗਏ ਸਲਾਹ ਬਣਦੀ ਪਈ ਆ ਤੇ ਅੱਜ ਸਲਾਹ ਬਣ ਗਈ ਤੇ ਆਪਾਂ ਚੱਲੇ ਆ। ਬੰਦੇ ਸਾਰੇ ਰੈਡੀ ਆ ਤੇ ਮੈਂ ਗਿਆ ਸੀ ਨਾਨਕੇ, ਨਾਨਕਿਆਂ ਤੋਂ ਆ ਕੇ ਤੇ ਹੁਣ ਆਪਾਂ ਬਸ ਥੋੜ੍ਹੇ ਟਾਈਮ ਤੱਕ ਤੁਰ ਪੈਣਾ ਵਾ। ਹੁਣ ਮੈਂ ਬੰਦਿਆਂ ਨੂੰ ਪੁੱਛਣ ਲੱਗਾ ਵੀ ਕਿੱਥੇ ਆ ਤੇ ਕਰਕੇ ਮਿਲ ਰਾਬਤਾ ਤੇ ਆਪਾਂ ਤੁਰ ਪਏ ਆ। ਤੇ ਆ ਜਾਓ ਮਿਲਦੇ ਆ ਵੀ ਪਹਿਲਾਂ ਕਿਹੜਾ ਵੀਰ ਮਿਲਦਾ। ਲਓ ਵੀ ਮਿੱਤਰੋ, ਇਹੋ ਜਿਹੇ ਭਰਾ ਹੋਣੇ ਚਾਹੀਦੇ ਜਿਹੜੇ ਆਪਣੇ ਹੱਥਾਂ ਦੇ ਨਾਲ ਸਪੈਸ਼ਲ ਝੰਡਾ ਬੰਨ੍ਹ ਕੇ ਦੇਣ ਗੱਡੀ ਤੇ। ਪਤਾ ਵੀ ਵੀਰ ਭਰਾ ਚੱਲੇ ਆ ਬਾਬੇ ਤੇ, ਤੇ ਖੁਦ ਝੰਡਾ ਵੀਰ ਬੰਨ੍ਹ ਕੇ ਦੇ ਦਿੰਦੇ ਆ ਵਾ। ਬਹੁਤ ਬਹੁਤ ਮਿਹਰਬਾਨੀ ਭਾਜੀ ਤੁਹਾਡੀ, ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਬਾਕੀ ਫੁੱਲ ਤਿਆਰੀ ਆ, ਹਨੇਰਾ ਹੋ ਗਿਆ ਵਾ ਤੇ ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ ਆ। ਬਾਕੀ ਆਪਾਂ ਰੈਡੀ ਆ, ਪਰਨਾ ਪੁਰਨਾ ਚੁੱਕ ਲਿਆ ਵਾ ਤੇ ਆ ਜਾਓ ਮਿਲਦੇ ਆਪਾਂ ਫਿਰ। ਤੇਲ ਵਾਲਾ ਕੰਮ ਹੋ ਗਿਆ ਡਨ ਆਪਣਾ ਤੇ ਬਸ ਹੁਣ ਤੁਰ ਪਏ ਆਪਾਂ। ਬੰਦੇ ਕਾਹਲੇ ਪੈਂਦੇ ਆ ਤੇ ਹੁਣ ਆਪਾਂ ਚੱਲੇ ਆ ਯਾਤਰਾ ਤੇ, ਤੇ ਕਾਹਲੇ ਨਹੀਂ ਪੈਣਾ, ਠੀਕ ਆ ਨਾ? ਆਹੋ, ਤੇ ਅਰਮਾਨ ਨਾਲ ਚੱਲਣਾ, ਠੀਕ ਆ ਨਾ?
ਤੁਸੀਂ ਗੱਡੀ ਹੌਲੀ ਚਲਾਓ ਨਾ ਫਿਰ ਭਾਜੀ।
ਮਹਾਰਾਜ ਦਾ ਨਾਮ ਲੈ ਲਓ, ਹੁਣ ਜੈਕਾਰਾ ਬੋਲਦੇ ਹੋ, ਠੀਕ ਆ ਨਾ? ਠੀਕ ਹੈ, ਚਲੋ ਨਾਲ ਸਤਿ ਸ੍ਰੀ ਅਕਾਲ।
ਬੋਲੇ ਸੋਹਣਿਆਲ ਸਤਿ
ਚਲੋ ਬਹਿ ਜਾਓ, ਫੜੋ ਫੋਨ, ਫੋਨ ਫੜ
ਬਣਾਉਣਾ ਵਾ ਤੇ ਮੇਰਾ ਹੱਥ ਅੱਗੇ ਆ ਗਿਆ ਵਿੱਚ।
ਆਹੋ, ਕੋਈ ਨਹੀਂ, ਉਹ ਵਿੱਚ ਮੈਂ ਆਪੇ ਕੱਟ ਕੁੱਟ ਲੈਣੇ। ਇੱਧਰ ਮਾਰਦੀ ਮਾੜਾ ਜਿਹਾ। ਲਓ ਜੀ, ਲਾਓ ਕਾਸ਼ੀ ਜੀ ਜੈਕਾਰਾ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਆਪਾਂ ਚੱਲ ਪਏ ਆ ਤੇ ਵੇਖੋ ਹੁਣ ਕਿੰਨੇ ਟਾਈਮ 'ਚ ਪਹੁੰਚਦੇ ਆ। ਗੱਡੀਆਂ ਆਪਾਂ ਕਰਾ ਲੀਆਂ ਫੁੱਲ ਪੂਰੀਆਂ, ਹੁਣ ਜਾਣੀਆਂ ਛਾਲਾਂ ਮਾਰਦੀਆਂ ਤੇ ਝੰਡਾ ਪੂਰਾ ਬੁੱਕਣ ਦਿਆ ਮਹਾਰਾਜ ਦੀ ਕਿਰਪਾ ਨਾਲ। ਤੇ ਵੀਰ ਭਰਾ ਸਾਰੇ ਬੈਠੇ ਆ। ਹੁਣ ਮੈਂ ਗੱਡੀ ਚਲਾਉਂਦਿਆਂ ਵਾਂ, ਖਲੋ ਕੇ ਮਾਰੂ ਕੈਮਰਾ ਵੀ ਕਿਹੜਾ ਕਿਹੜਾ ਗਿਆ ਵੀਰ ਨਾਲ ਤੇ ਕਿਹੜਾ ਕਿਹੜਾ ਨਹੀਂ। ਬਾਕੀ ਮਹਾਰਾਜ ਹੁਣ ਚਲੋ ਯਾਤਰਾ ਸਫਲ ਕਰੇ। ਕੱਲ੍ਹ ਸ਼ਾਮਾਂ ਤੱਕ ਆਪਾਂ ਵਾਪਸ ਆਉਣਾ ਵਾ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ, ਵਧੀਆ ਦਰਸ਼ਨ ਹੋਣ, ਬਾਬਾ ਜੀ ਗਾੜੀ ਅਰਦਾਸ ਆ। ਤੇ ਰਾਹ 'ਚ ਖਲੋਨੇ ਆ ਤੇ ਫਿਰ ਚਲੋ ਕਿਤੇ ਪੀਨੇ ਆ ਚਾਹ ਚੂਹ, ਜੇ ਲੰਗਰ 'ਚ ਜਾਂ ਉਦਾਂ ਹੀ। ਭਲੀ ਗਾਲਾ ਮਗਰ ਪਿਆ ਕੋਈ।
ਡੱਡੂ ਓਏ ਇੱਧਰ ਏ, ਕਿੰਨੀ ਤੇਜ਼ ਖਾਂਦੇ ਆਈ ਲਿਆ ਵਾ ਆਪਾਂ ਇੱਥੋਂ ਤੇ ਹੁਣ ਅੱਗੇ ਜਾ ਕੇ ਫੇਰ ਕਰਦੇ ਆ ਸਟੇ ਤੇ ਉੱਥੇ ਛਕਦੇ ਲੰਗਰ ਇੱਕ। ਹਾਂਜੀ ਚੱਲੀਏ, ਛਕੀਏ ਲੰਗਰ।
ਚਲੋ ਚਲੋ
ਆ ਬੰਦੇ ਜੇ ਕਰ ਲਓ ਚੈੱਕ, ਆਹ ਬੰਦਾ ਤੇ ਬਹੁਤ ਘੱਟ ਬੋਲਦਾ ਤੇ ਉਹ ਚੁੱਪ ਹੀ ਨਹੀਂ ਹੁੰਦਾ, ਤੇ ਇਹਦਾ ਤੇ ਤੁਹਾਨੂੰ ਪਤਾ ਹੀ ਹੈ, ਇਹ ਤੇ ਅੱਗੇ ਨਹੀਂ ਚੁੱਪ ਹੁੰਦਾ।
ਲੰਗਰ
ਤੇ
ਲੰਗਰ ਛਕ ਤੇ ਲਿਆ ਪੋ।
ਡੱਡੂ ਪਹਿਲਾਂ ਗਿਆ ਬਹਿ ਜਾਂਦਾ, ਅੱਗੇ ਜਿੱਦਾਂ ਅਸੀਂ ਅਗਲੀ ਸੀਟ ਤੇ ਬਹਿਣ ਲੱਗੇ ਹੁੰਨੇ ਆ।
ਓ ਹੋ ਹੋ ਹੋ, ਤੂੰ ਬਜਾ ਕੇ ਤੂੰ ਜਿੱਤ ਲੈਣਾ ਵਾ।
ਨਾ ਵੀਰਾ ਵੇ।
ਆਹ ਦੇ ਲੰਗਰ ਚ ਆਪਾਂ ਪਹੁੰਚ ਗਏ ਆ ਤੇ ਆਹ ਬੰਦਾ ਥੋੜਾ ਸਾਈਡ ਵਾ। ਆ ਜਾ ਫੜ ਲਫਾਫਾ ਮੈਨੂੰ ਲਿਆ ਦੇ, ਬਾਲੂ ਛਕੀਏ ਪਾ ਕੇ।
ਉਹ ਆਂਦੇ ਖਤਮ ਹੋ ਗਏ ਆ।
ਪੁੱਛ ਕੇ ਤੇ ਆਓ।
ਸਵੇਰ ਦੀ ਚਾਹ ਵਾਲੀ ਤੁਹਾਡੇ ਸਪੈਸ਼ਲ
ਬਾਲੂ ਜਾਈਏ, ਖਤਮ ਹੋ ਗਏ।
ਉਹ ਮੈਂ ਕਿਹਾ ਰਾਤ ਮੁੜ ਕੇ ਚਾਹ ਨਾ ਕੀ ਖਾਣਾ ਵਾ। ਲਓ ਜੀ ਮਿੱਤਰੋ, ਆਲਮੋਸਟ ਆਪਾਂ ਪਹੁੰਚ ਹੀ ਚੱਲੇ ਆ।
ਆਜੋ ਫਿਰ ਉਸਤਾਦ ਜੀ।
ਕਿੱਥੇ ਚੱਲੀਏ?
ਇਹਨੇ ਮਾਹੌਲ ਚੱਲ ਇੱਥੋਂ ਆਪਾਂ ਕਰਕੇ ਥੋੜਾ ਬਹੁਤਾ।
ਲਓ ਜੀ ਕਰੋ ਗੁਰੂ ਮਹਾਰਾਜ ਦੇ ਦਰਸ਼ਨ। ਪਹੁੰਚ ਗਏ ਆਪਾਂ ਸ਼੍ਰੀ ਆਨੰਦਪੁਰ ਸਾਹਿਬ। ਬਹੁਤ ਸੋਹਣੀ ਲੜੀ ਪਾਈ ਮਹਾਰਾਜ ਤੇ, ਖਾਣੋਂ ਹੀ ਨਹੀਂ ਹਟਦਾ ਤੇ ਬੰਦਾ। ਪਹੁੰਚੇ ਆ ਤੇ ਨਾਲ ਹੀ ਮਰਮਰਾ ਚੁੱਕ ਲਿਆ, ਸਾਰੇ ਮੂੰਹ ਮਾਰੀ ਜਾਂਦੇ। ਬਹੁਤ ਸੁੰਦਰ ਯਾਰ, ਹੈਂ ਵੇਖ ਕਿੱਡੀ ਵਧੀਆ। ਹਾਂਜੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਲੋ ਜੀ ਇਸ਼ਨਾਨ ਕਰਕੇ ਆਪਾਂ ਰੈਡੀ ਹੋ ਗਏ ਆ, ਹੁਣ ਮੱਥਾ ਟੇਕਣ ਜਾਣਾ ਵਾ। ਰਾਤੀ ਹਨੇਰਾ ਬਹੁਤ ਹੋ ਗਿਆ ਸੀ ਤੇ ਬਾਅਦ ਵਿੱਚ ਵਲੌਗ ਉੱਥੇ ਬੰਦ ਕਰਨਾ ਪਿਆ ਆਪਾਂ ਨੂੰ, ਥੱਕ ਬੜਾ ਜ਼ਿਆਦਾ ਗਏ ਸੀ। ਤੇ ਹੁਣ ਇਸ਼ਨਾਨ ਕਰ ਲਿਆ ਸਾਰੇ ਵੀਰਾਂ ਨੇ, ਰੈਡੀ ਰੂਡੀ ਹੋ ਗਏ ਆ ਤੇ ਕੀ ਨਾਂ ਲੈਂਦੇ। ਬਾਕੀ ਹੁਣ ਆਪਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਚੱਲੇ ਆ। ਸਾਰੇ ਵੀਰ ਹੋ ਗਏ ਰੈਡੀ, ਆ ਜਾਓ ਤੁਹਾਨੂੰ ਕਰਾਉਂਦੇ ਆ ਗੁਰੂ ਮਹਾਰਾਜ ਦੇ ਦਰਸ਼ਨ। ਗੱਡੀਆਂ ਆਪਣੀਆਂ ਰੈਡੀ ਆ ਦੋਵੇਂ, ਓਕੇ ਬਿਲਕੁਲ ਜੀ। ਕਰੋ ਚੈੱਕ ਰੌਣਕਾਂ ਗੁਰੂ ਘਰ ਦੀਆਂ। ਆਪਾਂ ਚੱਲੇ ਹੁਣ ਮੱਥਾ ਟੇਕਣ, ਵੀਰ ਜਾਣਦੇ ਅੱਗੇ ਤੇ ਅੱਧੇ ਉਹ ਆਉਂਦੇ ਵਿੱਚ। ਆ ਜਾਓ ਤੁਸੀਂ ਵੀ ਕਰੋ ਦਰਸ਼ਨ ਗੁਰੂ ਮਹਾਰਾਜ ਦੇ। ਤੁਰੋ ਤੁਰੋ, ਉਹ ਤੁਰਦੇ ਨਹੀਂ ਹੁਣ, ਹੌਲੀ ਹੋ ਗਏ ਜੇ। ਰਾਤੀ ਤੇ ਬੜਾ ਭੱਜ ਭੱਜ ਕੇ ਜਾਂਦੇ ਸੀ।
ਨਹੀਂ, ਬਾਬੇ ਵਾਲੇ ਵੇਖਣ ਦੇ ਯਾਰ, ਸਾਨੂੰ ਕੋਈ ਕਾਹਲੀ ਥੋੜੀ, ਦਰਸ਼ਨ ਮੇਲੇ ਕਰਨੇ ਠੰਡੇ ਸੁਭਾਅ ਨਾਲ।
ਠੰਡੇ ਸੁਭਾਅ ਤੇ ਮੈਂ ਕੀ ਕਿਹਾ, ਮੈਂ ਗਰਮ ਨਾ ਕਿਹਾ, ਗਰਮ ਨਾ ਕਰੋ।
ਨਹੀਂ, ਤੁਸੀਂ ਕਹਿੰਦੇ ਵੀ ਤੁਰੋ। ਆ ਵੇਖੋ, ਬਹੁਤ ਵਧੀਆ ਮਾਲ।
ਫੜੋ, ਬਾਕੀ ਕਿੱਧਰ ਰਹਿ ਗਏ ਹੋ?
ਫੜੋ ਫੜੋ, ਚਲਾ ਜਾਓ, ਕੋਈ ਨਹੀਂ ਫਿਰ ਤੁਰੇ ਹੌਲੀ ਹੌਲੀ। ਉਹ ਪਿੱਛੇ ਆ।
ਪਿਛੜ ਗਏ ਆਪਣੇ ਨਾਲੋਂ।
ਰਾਤੀ ਠੰਡ ਕਿ ਨਹੀਂ ਲੱਗਦੀ ਸੀ ਇੱਥੇ।
ਹੁਣ ਗਰਮੀ ਲੱਗਣ ਦੀ ਆ।
ਆ ਜਾਓ ਜੀ, ਕਰਾਈਏ ਦਰਸ਼ਨ ਮੇਲੇ ਤੁਹਾਨੂੰ। ਲਓ ਜੀ, ਪਹੁੰਚ ਗਏ ਆਪਾਂ ਦਰਬਾਰ ਦੇ ਬਿਲਕੁਲ ਨੇੜੇ ਤੇ ਹੁਣ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਚੱਲੇ ਆਪਾਂ। ਬੰਦੇ ਲੇਟ ਹੀ ਬੜੇ, ਕਿੱਥੇ ਆ? ਹੈਂ, ਪਿੱਛੇ ਬੜੇ ਰਹਿ ਜਾਂਦੇ ਹੋ। ਕਰੋ ਚੈੱਕ ਜੀ। ਆਏ ਨਹੀਂ ਉਹ?
ਉਹ ਵੀ ਹੁੰਦੇ ਆ।
ਉਹ ਕਿੱਥੇ ਗਿਆ ਕਰਨ? ਉਹ ਖਲੋਤਾ
ਮੈਂ ਪਹੁੰਚ ਜਾਣਾ। ਹਾਂ,
ਆ। ਮੈਂ ਉੱਥੇ ਵੇਖਣ ਦਿਆਂ ਤੁਹਾਨੂੰ। ਹੈਂ, ਪ੍ਰਸ਼ਾਦ ਕਰਾ ਲਿਆ ਮੁੰਡਿਆਂ ਨੇ ਸਾਰਿਆਂ ਨੇ ਬੜੀ ਸ਼ਰਧਾ ਦੇ ਨਾਲ। ਤੇ ਕਿਹੜਾ ਵੀਰ ਰਹਿ ਗਿਆ ਵਾ? ਰੋਬਿਨ ਤੇ ਅਮਿਤ ਆਵੇ ਆ ਗਏ ਆ। ਚਲੋ ਤੁਰੋ।
ਗੱਲ ਕਰਨੇ ਵਾ।
ਫੜੀ ਟੱਡਾ ਮੈਂ।
ਦਰਸ਼ਨ ਆਪਾਂ ਤੇ ਕਰ ਲਏ, ਮੱਥਾ ਟੇਕ ਆਏ ਆ ਗੁਰੂ ਮਹਾਰਾਜ ਦੇ। ਕਰੋ ਦਰਸ਼ਨ। ਸੰਗਤਾਂ ਬੈਠੀਆਂ ਨੇ ਗੁਰੂ ਦੇ ਚਰਨਾਂ 'ਚ, ਵੇਖ ਸਕਦੇ ਤੁਸੀਂ। ਸਾਹਮਣੇ ਨੈਣਾ ਦੇਵੀ ਦੀ ਪਹਾੜੀ ਚੈੱਕ ਕਰੋ।
ਚਲੋ ਬਾਬਾ ਜੀ।
ਦਰਸ਼ਨ ਮੇਲੇ ਕਰਕੇ ਹੁਣ ਆਪਾਂ ਚੱਲੇ ਲੰਗਰ ਖਾਣ। ਬੰਦਿਆਂ ਨੂੰ ਭੁੱਖ ਬੜੀ ਲੱਗ ਗਈ ਆ। ਕਿੱਧਰ ਮੂੰਹ ਚੁੱਕਿਆ? ਇੱਧਰ ਕਰ ਮੂੰਹ, ਇੱਧਰ ਆਓ। ਲੰਗਰ ਖਾ ਕੇ ਤੇ ਬਾਅਦ ਫਿਰ ਅਗਲੇ ਅੱਗੇ ਵੇਖਦੇ ਆ ਕਿੱਥੇ ਜਾਣਾ ਵਾ। ਚੈੱਕ ਕਰੋ ਤੁਸੀਂ, ਮੇਲੇ ਤੋਂ ਬਾਅਦ ਵੀ ਬੜਾ ਰਸ਼ ਆ। ਸੰਗਤਾਂ ਚੈੱਕ ਕਰੋ ਤੁਸੀਂ।
ਆਪਣਾ ਬਣਾ ਵਲੌਗ।
ਤੂੰ ਮੇਰੇ ਲਾਗੇ ਹੀ ਤੇ ਹੁਣ ਵੀ ਤੂੰ ਮੇਰੇ ਲਾਗੇ।
ਸਭ ਤੋਂ ਲੇਟ ਤੂੰ ਉੱਠਦਾ ਵਾ ਵੀਰ ਮੇਰਾ। ਉਹ ਠੀਕ ਆ।
ਬੰਦੇ ਦੂਰ ਦੂਰ ਬੜੀ ਬੈਠੇ ਆ। ਕਰੋ ਜੀ ਲੰਗਰ ਪ੍ਰਸ਼ਾਦਾ। ਪਹਿਲਾਂ ਪਹਿਲਾਂ ਬੈਠਾ ਮੇਰੇ ਤੋਂ।
ਤੁਸੀਂ ਪਹਿਲਾਂ ਬੈਠੇ ਮੇਰੇ ਤੋਂ ਕਰਨ, ਪਹਿਲਾਂ ਬੈਠੇ ਤੁਸੀਂ ਮੇਰੇ ਤੋਂ। ਅਮਿਤ ਐਵੇਂ ਦੋ ਖਾਧੀਆਂ। ਲਓ ਜੀ, ਗੁਰੂ ਮਹਾਰਾਜ ਦੇ ਸੇਵਾ ਕਰਕੇ ਤੇ ਹੁਣ ਆਪਾਂ ਚੱਲ ਚੱਲ ਪਏ ਆ ਫੇਰ। ਬੰਦੇ ਚੱਲ ਗਏ, ਚੱਲ ਗਏ ਨਾ ਉਹ ਫੋਨ ਲਾਈ ਜਾਂਦੇ ਸੀ ਤੇ ਸੇਵਾ ਕਰਨ ਦਾ ਵੈਸੇ ਮਜ਼ਾ ਬਹੁਤ ਆਉਣ ਡਿਆ ਸੀ।
ਚਲੇ ਗਏ ਆਂਦੇ ਆਪਾਂ ਠੀਕ ਕਰਦੇ।
ਚਲੋ ਜਾਣਾ ਜ਼ਿਆਦੀਆਂ ਥਾਵਾਂ ਤੇ ਆ ਤੇ ਹੁਣ ਤਾਂ ਕਰਕੇ ਫਿਰ ਜਾਣਾ ਪੈਣ ਡਿਆ। ਤੇ ਇੱਧਰ ਦੀ ਇੱਧਰ ਦੀ ਬਾਹਰ ਸੇਵਾ ਕਰਕੇ ਤੇ ਹੁਣ ਜੋੜੇ ਲਈਏ ਤੇ ਤੇਰੇ ਤੇ ਗੱਡੀ 'ਚ ਹੀ ਆ ਸ਼ਾਇਦ।
ਮੇਰੇ ਗੱਡੀ 'ਚ ਹੀ ਆ, ਤੁਹਾਡੇ ਹੀ।
ਆਹੋ, ਤੇ ਬਈਏ ਫਿਰ ਅੱਗੇ ਚੱਲੀਏ। ਚਲੋ ਵੀਰ, ਥੱਕ ਗਿਆ ਵਾਂ?
ਥੱਕ ਨਹੀਂ ਗਿਆ,
ਹਾਂ ਦੱਸ।
ਇੰਨਾ ਚੰਗਾ ਨਹੀਂ ਹੁੰਦਾ ਕਿਸੇ ਨੂੰ ਵੇਟ।
ਵਿਊ ਚੈੱਕ ਕਰੋ, ਪੇਂਟਿੰਗ ਹੀ ਲੱਗਦੀ ਆ ਨਾ ਸੂਰਜ। ਵਾਤਾਵਰਨ ਸਾਫ਼ ਹੋਇਆ ਹਿਮਾਚਲ ਦਾ ਹੈ। ਆਉਂਦੇ ਉਹ ਮਗਰ ਬੰਦੇ। ਬਾਬੇ ਬੁੱਢਨ ਸ਼ਾਹ ਜੀ ਜਾ ਰਹੇ ਆ ਆਪਾਂ। ਇਸ ਤੋਂ ਬਾਅਦ ਬਾਬੇ ਗੁਰਦਿੱਤੇ ਦੇ ਜਾਣਾ ਵਾ ਤੇ ਬਾਅਦ ਚ ਉਧਰ ਗੁਰਦੁਆਰਾ ਕੀਰਤਪੁਰ ਸਾਹਿਬ।
ਕੀਰਤਪੁਰ
ਅੱਜ ਜਾਣੀ ਕਿ ਆਪਾਂ ਬੈਠੇ ਰਹਿਣਾ ਗੱਡੀ 'ਚ, ਉਦੋਂ ਉਤਰਨਾ ਜਦੋਂ ਗੁਰਦੁਆਰਾ ਸਾਹਿਬ ਆ ਗਿਆ।
ਗੁਰਦੁਆਰਾ ਸਾਹਿਬ।
ਤੇ ਬਾਅਦ ਐਂਡ ਤੇ ਨੈਣਾ ਦੇਵੀ
ਆਹੋ।
ਮੌਕੇ ਤੇ ਪਲਾਨ ਬਣਾ ਲਾਂਗੇ। ਬੰਦੇ ਤੇ ਕਹਿ ਆ, ਪਰ ਫੇਰ ਨਾ ਅੱਗੇ ਵੀ ਇੱਕ ਵਾਰੀ ਭਰਾਵਾ ਰੁੱਸ ਪਏ ਸੀ ਮੇਰੇ ਨਾਲ ਵੀ ਖੜਿਆ ਨਹੀਂ। ਉਦੋਂ ਅਸੀਂ ਮੋਟਰਸਾਈਕਲਾਂ ਤੇ ਆਏ ਸੀ, ਮੀਂਹ ਬੜਾ ਸੀ। ਮੀਂਹ ਕਹਿੰਦਾ ਸੀ ਵੀ ਮੈਂ ਹੀ ਮੈਂ ਵਾਂ ਤੇ ਦੋ ਕੁ ਬੰਦੇ ਕਹਿੰਦੇ ਸੀ ਵੀ ਜਾਣਾ ਵਾ ਵਾਪਸੀ ਤੇ ਕੁਝ ਕਹਿੰਦੇ ਸੀ ਵੀ ਉੱਧਰ ਜਾਣਾ ਵਾ ਨਾ। ਬਾਅਦ 'ਚ ਮੇਰਾ ਹੀ ਲੱਗ ਗਿਆ ਸੀ ਇਕੱਲੇ ਦਾ।
ਹੂੰ।
ਆਹੋ, ਮੈਂ ਕਿਹਾ ਠੀਕ ਹੈ ਯਾਰ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ, ਮੇਰਾ ਨਾਂ ਲਾਤਾ ਚਲੋ ਵਧੀਆ ਵਾ। ਤੇ ਬਾਕੀ ਪਹੁੰਚ ਗਏ ਆਪਾਂ ਬਾਬਾ ਜੀ ਦੇ। ਟਰਾਲੀ ਹੁਣ ਵੀਰ ਕਰੂ ਸਾਈਡ ਤੇ ਤੇ ਫਿਰ ਆਪਾਂ ਲੰਘਾਂਗੇ ਅੱਗੇ। ਲਓ ਜੀ, ਪਹੁੰਚ ਗਏ ਮਹਾਰਾਜ ਦੇ ਦਰਬਾਰ ਤੇ ਤੇ ਹੁਣ ਆਪਾਂ ਜੈ ਕਰਾਂਗੇ ਤੇ ਫਿਰ ਅਗਲੇ ਬੰਨੇ ਪਹੁੰਚਾਂਗੇ। ਬੰਦੇ ਫੋਨਾਂ 'ਚ ਬਿਜੀ ਹੈ। ਚਲੋ ਕੀ ਤਰ੍ਹਾਂ ਨਾ ਕਰਨਾ, ਕਰੋ ਚੈੱਕ ਦਰਬਾਰ। ਚੰਗੀ ਡੈਸ਼ ਕਰਾਈ ਵੀਰ ਉਹਨਾਂ ਨੇ। ਹਾਂ ਓਏ, ਮਗਰੋਂ ਕੀ
ਇਹ ਬੰਪਰ ਤੇ ਵੀ
ਮਗਰੋਂ ਜ਼ਿਆਦਾ ਉੱਚਾ ਜਿਹਾ ਲੱਗਦਾ ਸੀ। ਹੈਂ,
ਹੋਈ
ਸਿੱਧੂ ਮੂਸੇ ਵਾਲਾ ਲਾਇਆ ਸੀ।
ਮਗਰ ਹੈਗਾ ਸੀ।
ਆ ਗਏ ਉਹ।
ਜਾਂਦ ਨਹਿਰ ਜੀ ਤੇ ਡੱਕੇ ਫੀਲਿੰਗ ਜੀ ਲਈਏ ਨਹਿਰ ਤੇ ਡੱਕ ਕੇ।
ਗਰਮੀ ਲੱਗਣ ਦੀ ਯਾਰ, ਮੇਰਾ ਤਾਂ ਸ਼ਰਟ ਲਾ ਦਾਂ। ਛਾਲ ਨਾ ਮਾਰਦੀ ਕਾਸ਼ੀ।
ਨਹੀਂ, ਉਹ ਗਾਣਾ ਲਾਉਣਾ।
ਕਾਸ਼ੀ, ਤੁਸੀਂ ਆਂਦੀ ਚੱਲ ਜਾਓ ਤੁਰ ਕੇ।
ਓਏ ਉੱਥੋਂ ਇੱਕ ਚੱਲੀਏ ਚਾਚਾ, ਆ ਜਾ ਮੜਾ।
ਪੁੱਲ ਥਾਣੀ
ਓਏ ਆਪਾਂ ਮੜਾ ਕੇ ਵੇਖ ਕੇ ਆਉਣੀ ਆ।
ਵੇਖ ਨਾ ਖਾਈ ਐਂ ਦੀ ਉਧਰ ਕਰਨ ਦੀ ਚੜਿਓ।
ਚਲਾ ਆਪਾਂ ਚੱਲਦੇ। ਪਾਵਰ ਬੈਂਕ ਦੇ ਦੋ ਜਿਹਦੇ ਕੋਲ ਵੀ ਹੈਗਾ, ਇੱਥੇ ਲਾ ਲਓ ਚਾਰਜ ਤੇ।
ਉਹ ਆਪਾਂ ਆਏ ਆ ਜ਼ਿੰਦਗੀ ਦੇ ਨਜ਼ਾਰੇ ਲੈਣ। ਹੁਣ ਚਾਚਾ ਜੇ ਆਇਆ ਨਾ ਮਗਰ ਅੱਡੇ ਮੇਰੀ ਗੱਲ ਸੁਣੀ।
ਚਲਾ ਕਾਸ਼ੀ, ਆਪਾਂ ਜਾਣੇ ਤੁਰ ਕੇ। ਯਾਰ ਜੇ ਮੁੰਡੇ ਨੂੰ ਕੁਝ ਵਿਖਾਇਆ ਹੋਣਾ ਇੱਥੇ ਤੇ ਫਿਰ ਉਹ ਲਿਆਉਣ ਦਾ ਕੀ ਫਾਇਦਾ ਕਿ ਨਹੀਂ ਕਾਸ਼ੀ?
ਨਹੀਂ ਨਹੀਂ, ਆਓ ਚੱਲੀਏ
ਉਹ ਫੜ ਫੜ ਫੜ
ਹਾਲਾ ਲੀਡ ਦੇ ਛੱਡ ਦੇ, ਪਾਵਰ ਬੈਂਕ ਲੈ
ਚੱਲੀਏ।
ਕਾਸ਼ੀ, ਹੂਟਾ ਲੈਣਾ ਮੈਂ। ਇਹ ਤੇ ਰੜਿਆ ਨਹੀਂ ਇੱਥੋਂ, ਮੈਂ ਉੱਤੇ ਬੜਾ ਰੜਿਆ ਸੀ।
ਓਏ ਹੋਏ,
ਹੈਂ,
ਪਾਣੀ ਬੜਾ ਸਾਫ਼ ਹੈ।
ਪਾਣੀ ਬੜਾ ਸਾਫ ਆ ਤੇ ਮਾਰਨੀ ਛਾਲ।
ਨਹੀਂ ਨਹੀਂ, ਮੈਂ ਡੱਬਣਾ
ਹੈਂ,
ਨਹੀਂ ਨਹੀਂ, ਛਾਲ ਨਹੀਂ ਮਾਰਨੀ ਆਪਾਂ।
ਨਹੀਂ ਡੁੱਬਣ ਦਿੰਦਾ ਤੈਨੂੰ ਮੈਂ। ਤੂੰ ਦੱਸ ਜੇ ਮਾਰਨੀ ਛਾਲ ਤੇ।
ਨਹੀਂ ਨਹੀਂ, ਛਾਲ ਨਹੀਂ, ਆਪਾਂ ਤਰ੍ਹਾਂ ਹੀ।
ਲੋ ਵੀ ਮਿੱਤਰੋ, ਚੈੱਕ ਕਰੋ ਵਿਊ। ਇਹ ਕਾਲੇ ਬੜੇ ਪੈਣ ਦੇ ਬੰਦੇ ਯਾਰ। ਦਸ ਮਿੰਟ ਬਹੁਤ ਫੇਰ ਹੀ ਆ ਕਿ ਨਹੀਂ?
ਬਾਬੇ ਨੂੰ ਮਨਜ਼ੂਰ ਨਹੀਂ ਹੋਣਾ।
ਹੁਣ ਆਏ ਆ ਤੇ ਕੋਈ ਨਹੀਂ। ਕਾਸ਼ੀ ਉਧਰ ਚੜਨੀ ਆਏ ਪੌੜੀਆਂ, ਇੱਧਰ ਤੇ ਉਤਰ ਗਏ ਅਸੀਂ। ਇੱਕ ਵਾਰੀ ਇੱਧਰ ਦੀ ਮੋਟਰਸਾਈਕਲ ਹੀ ਲੰਘਾ ਤੇ ਸੀ। ਆਹੋ ਐਂ ਆਹੋ, ਵੇਖ ਪਾਣੀ ਕਿੰਨਾ ਸਾਫ਼ ਆ।
ਪੌੜੀਆਂ ਥਾਣੀ। ਅੱਛਾ ਇਹਦੀ ਤੋਰ ਡੂੰਗੀ ਫੁੱਲੀ ਵਾਲਾ
ਹੈਂ, ਆਹੋ। ਲੋ ਜੀ, ਇਹ ਤੋਂ ਪਹਿਲਾਂ ਆ ਗਏ ਕਾਸ਼ੀ।
ਆ ਚੜ ਗਿਆ ਫੁੱਲ
ਹੈਂ, ਸਾਹ ਚੜ ਗਿਆ ਪੌੜੀਆਂ ਤੋਂ। ਤੂੰ ਕਿੰਨਾ ਜਾਣਾ?
ਆ।
ਹੈਂ, ਮਜ਼ਾ ਆਇਆ ਨਾ ਪੂਰਾ
ਮਜ਼ਾ ਆਇਆ, ਮਜ਼ਾ ਫੁੱਲ ਫੁੱਲ
ਪਹਾੜਾਂ ਦਾ?
ਬਹੁਤ ਨਜ਼ਾਰਾ ਆਇਆ, ਬਹੁਤ।
ਓ ਵਾਹਿਗੁਰੂ, ਪੌੜੀਆਂ ਬੜੀਆਂ ਚੜ੍ਹਨੀਆਂ ਪਈਆਂ ਯਾਰ ਸਾਨੂੰ ਤੇ।
ਮੈਂ ਗਾਉਂਦਾ
ਤੁਸੀਂ ਤੇ ਆਏ ਨਹੀਂ ਨਾਲ ਉਹਦੇ।
ਥੱਕ ਜਾਣਾ ਸੀ, ਥੱਕ ਗਏ।
ਕੋਈ ਨਹੀਂ ਜੀ।
ਯਾਰ। ਆਈ ਭਰਾਵਾ, ਯਾਤਰਾ ਸਫਲ ਕਰਾਉਣੀ।
ਉੱਥੇ ਆਪਾਂ ਦੋਵਾਂ ਜਗ੍ਹਾ ਤੇ ਮੱਥਾ ਟੇਕ ਕੇ ਤੇ ਹੁਣ ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ। ਇੱਥੇ ਵੀ ਇਸ਼ਨਾਨ ਕਰਨਾ ਵੀਰ ਕਹਿੰਦਾ ਨਹਿਰ 'ਚ। ਤੂੰ ਵੀ ਅੱਖਾਂ ਪਹਿਲਾਂ ਬੜੀਆਂ ਲਾਲ ਹੀ ਤੇਰੀਆਂ।
ਸਹੀ ਗੱਲ
ਰੋਬੀ ਦੱਸ, ਤੂੰ ਕਰਨਾ ਇੰਨੇ ਇਸ਼ਨਾਨ ਨਹਿਰ 'ਚ?
ਪਤਾ ਨਹੀਂ ਹਲੇ ਕੋਈ ਵੀ।
ਤੂੰ ਦੱਸ, ਤੂੰ ਉਹ 'ਚ ਕਰ ਲਈ, ਸਰੋਵਰ 'ਚ, ਸੂਏ 'ਚ ਕਰ ਲਈ ਤੂੰ।
ਨਹੀਂ, ਆਪਾਂ ਤਾਂ
ਜੋ ਘਰ ਆਪਣਾ ਨਹਿਰ ਆ ਆਪਣੇ ਪਿੰਡ ਵਾਲੇ ਪਿੰਡ ਵਾਲੇ ਛੱਪੜ ਚ,
ਇਹ ਛੱਪੜ ਜਾ, ਛੱਪੜ ਚ ਕਰ ਲਈ ਚਾਚਾ।
ਆਹੋ, ਤੇ ਮੈਂ ਕਿੱਥੇ ਕਰਨਾ ਭਲਾ?
ਪਿੰਡ ਵਾਲੇ ਛੱਪੜ ਚ।
ਤੁਸੀਂ ਵੀ ਨਹਿਰ ਚ, ਨਹਿਰ ਚ।
ਉਹ ਤੇਰੇ ਲਈ ਤੇ ਵਧੀਆ ਵਧੀਆ ਬਣਾਇਆ ਤੇਰੇ ਲਈ।
ਨਹਿਰ 'ਚ। ਆਹੋ, ਮੈਨੂੰ ਫੜ ਲੇਗਾ ਨਾ ਕਰਨ ਤੂੰ?
ਮੈਂ ਨਾ ਨਾਲ ਦੇ
ਅੰਮਾ ਬਾਬੂ ਨਾਲ ਆਪਣੇ ਤਾਰੂ ਬੰਦਾ।
ਚੱਲ ਠੀਕ ਆ। ਅੰਮੇ ਨੂੰ ਕਿੱਥੇ ਜਾ ਇੱਧਰ ਲਈ।
ਅੰਮਾ ਬੌੜੀ ਤੇ ਬਹਿ ਕੇ ਨਹਾਉਣ ਵਾਲਾ ਬੰਦਾ ਵਾ।
ਲੋ ਜੀ, ਪਾਣੀ ਬਹੁਤ ਤੇਜ਼ ਵਾ ਪਾਣੀ ਆ। ਵੇਲਾ ਤੁਰ ਖਲੋਤੇ ਸੀ ਤੇ ਉਹ ਆਪੇ ਆਈ ਜਾਂਦਿਆ ਸੀ।
ਉਹ ਜਵਾਕ ਵੇਖੀ ਤੂੰ ਮਾਰਦਾ ਛਾਲ।
ਚਲੋ ਕਰਨ ਫਿਰ।
ਬਾਅਦ ਅੱਗੇ ਵੀ ਵਧਣਾ ਵਾ।
ਚਲੋ ਚਲੋ
ਪਹੁੰਚ ਗਏ ਜੀ ਆਪਾਂ ਕੀਰਤਪੁਰ ਵਾਲੀ ਨਹਿਰ 'ਚ। ਚੱਲੀਏ ਅੱਗੇ ਫਿਰ, ਵਧੀਏ।
ਚਲੋ ਸਟਾਰਟ ਤੇ।
ਆਉਂਦਾ ਮੇਰਾ ਤਾਂ ਝਟਕਾ ਵੱਜ ਗਿਆ, ਡਰ ਡਰ ਆ ਗਿਆ ਤੇ ਮਨ 'ਚ। ਆਇਆ ਆਇਆ, ਉਹ ਵੇਲਾ ਮੁੰਡੇ ਕਿੱਥੋਂ ਆਉਂਦੇ। ਹੱਥ ਵੜ ਲੈ ਤੂੰ, ਇੱਧਰਲੇ ਬੰਨੇ ਹੋ।
ਫੜ ਉਹਨੂੰ, ਫੜ ਫੜ ਫੜ। ਹਾਥੀ ਆ ਗਿਆ, ਹਾਥੀ ਆ ਗਿਆ। ਸ਼ੇਰ ਕਾ ਮੈਂ ਵੀ ਲਾਉਣੀ ਚੁੱਭੀ ਯਾਰ, ਚੁੱਭੀ ਲੱਗਦੀ ਨਹੀਂ, ਗਾਂ ਨੂੰ ਰੇੜ ਜਾਈਦਾ ਵਾ। ਉਹਨਾਂ ਫਿਰ ਤੇ ਯਾਰ ਪੁੱਛਿਆ ਵਾ।
ਮੈਨੂੰ ਪਹਿਲਾਂ ਸੁਣਿਆ ਨਹੀਂ ਸੀ। ਮੈਂ ਇਹਨੂੰ
ਹੁਣ ਆਪਾਂ ਜਾਣਾ ਵਾ ਮਾਤਾ ਨੈਣਾ ਦੇਵੀ।
ਨੈਣਾ ਦੇਵੀ।
ਹਾਂਜੀ।
ਚਲੋ ਫਿਰ ਉੱਥੇ ਰਾਹ 'ਚ ਨਾ ਜਦੋਂ ਮੈਂ ਅੱਗੇ ਨਹੀਂ ਆਇਆ ਸੀ, ਉਹ ਅਸੀਂ ਖਾਂਦੇ ਸੀ ਬੰਦ ਕੁਲਚੇ, ਉਹ ਉੱਥੇ ਰੋਕਾਂਗੇ ਉਹ ਬੰਦੇ ਕੋਲ।
ਵੇਖਦੇ ਜੀ ਉੱਥੇ ਆ ਕੇ ਰੁਕਦੇ, ਮੋੜ ਤੇ ਰੁਕਦੇ ਆ ਨੈਣਾ ਦੇਵੀ ਵਾਲੇ।
ਹਾਂ ਦੱਸ ਹੁਣ ਕਾਸ਼ੀ, ਵੇਖਿਆ ਇਦਾਂ ਦਾ ਕਦੇ
ਪੈਰ ਨਾਲ ਤੇ ਲਗਾ
ਵਿਊ? ਵੇਖਿਆ ਇਦਾਂ ਦਾ ਕਦੀ?
ਪਹਿਲੀ ਵਾਰ ਆਏ ਆ ਆਪਾਂ ਜ਼ਿੰਦਗੀ, ਪਹਿਲੀ ਵਾਰ।
ਹੈਂ ਰੋਬੀ,
ਨਾ ਨਾ, ਬੜਾ ਕਾਫੀ ਟਾਈਮ ਪਹਿਲਾਂ ਵੇਖਿਆ, ਦਸ ਕੁ ਸਾਲ ਪਹਿਲਾਂ।
ਘੈਂਟ ਆ ਨਾ ਗੱਲਬਾਤ?
ਪੂਰੀ ਗੱਲਬਾਤ ਆ ਤੇ ਦਸ ਸਾਲ ਪਹਿਲਾਂ ਵੇਖਿਆ ਸੀ, ਅੱਜ ਫੇਰ ਮਾਹੌਲ।
ਜ਼ੂਮ ਕੀਤਾ, ਉਹ ਰੋਡ ਬਣਦਿਆ ਨਵਾਂ ਨਾ।
ਟਿਕਟ ਬੜੀ ਓ
ਟਿਕਟ ਕਿੰਨੀ ਕੁ? ਕੋਈ ਨਹੀਂ, ਲਾ ਦਿੰਦਾ ਮੈਂ
ਹੋਊਗੀ ਤਿੰਨ ਚਾਰ ਸੌ ਰੁਪਈਆ।
ਲਾਉਣ ਵਾਲਾ ਵਣ ਚੜਨੀ।
ਤੇ ਕੋਈ ਨਹੀਂ, ਲੈ ਦਿੰਨੇ ਆ। ਦੱਸੋ।
ਪਹਿਲਾਂ ਬੰਦ ਕੁਲਚਾ ਖਵਾ।
ਓਏ ਉਹ ਥੱਲੇ ਆ, ਉਹ ਰੇੜੀ ਤੇ ਆਈ ਨਹੀਂ।
ਉਹ ਬੜਾ ਘੈਂਟ ਵਿਊ ਲੱਗਣ ਦਿਆ ਮੈਨੂੰ,
ਆਹੋ,
ਬਹੁਤ ਜ਼ਿਆਦਾ ਹੀ ਆਨੰਦ ਵਾਲਾ ਹੀ। ਫੋਟੋ ਖਿੱਚ ਦੇ,
ਜ਼ਿਆਦਾ ਘੈਂਟ ਉਹ ਹਨਾ।
ਫੋਟੋ ਖਿੱਚ ਦੇ। ਉਹ ਘੈਂਟ ਬਾਲਾ, ਉੱਥੇ ਚੱਲੀਏ ਆਪਾਂ। ਫੋਟੋ ਖਿੱਚ ਦੇ।
ਲਓ ਜੀ, ਕਰ ਲਏ ਮਾਤਾ ਰਾਣੀ ਦੇ ਦਰਸ਼ਨ ਆਪਾਂ, ਮਾਤਾ ਨੈਣਾ ਦੇਵੀ ਦੇ ਦਰਬਾਰ ਤੇ। ਚੈੱਕ ਕਰੋ ਤੁਸੀਂ, ਰੌਣਕਾਂ ਚੈੱਕ ਕਰ ਸਕਦੇ ਹੋ। ਵੀਰ ਮੱਥਾ ਟੇਕ ਕੇ ਖਲੋ ਗਏ ਇੱਥੇ, ਵੇਟ ਕਰਨ ਦੇ ਬਾਕੀਆਂ ਦੀ। ਤੇ ਆ ਗਏ ਬਾਕੀ। ਰਸ਼ ਘੱਟ ਹੀ ਆ ਇੱਥੇ ਅੱਜ, ਜ਼ਿਆਦਾ ਰਸ਼ ਮੇਲੇ ਤੇ ਹੁੰਦਾ।
ਹਾਂਜੀ, ਲਓ ਜੀ, ਕਰ ਲਿਆ ਆਪਾਂ ਦਰਸ਼ਨ ਤੇ ਹੁਣ ਹਜੇ ਤੇ ਕੁਝ ਦੱਸਣ ਨਹੀਂ ਦੇ ਵੀ ਕਹਿ ਨੂੰ ਜਾਣਾ ਵਾ, ਯਾਨੀ ਕਿ ਡਿਲੇ ਹੀ ਆ ਹਲੇ ਤੇ ਘਰਾਂ ਨੂੰ ਹੀ ਆ। ਤੇ ਬਾਕੀ ਵੇਖੋ ਕੀ ਅਪਡੇਟ ਆ। ਬੰਦੇ ਨੇ ਗੱਡੀ ਲਾ ਲਈ ਅੱਗੇ ਤੇ ਉਹੀ ਕਹਿਣ ਦੇ ਚੱਲੀਏ ਘਰੇ।
ਵੇਖਣ ਕੈਮ ਖੜਦਾ।
ਤੇ ਬਾਕੀ ਬੰਦੇ ਸਾਰੇ ਹੁਣ ਸੁਸਤੇ ਆ, ਤੁਸੀਂ ਆਪ ਹੀ ਚੈੱਕ ਕਰ ਸਕਦੇ ਜੀ। ਉਹ ਇੱਕ ਤੇ ਹੋ ਗਿਆ ਸ਼ਹੀਦ। ਤੇ ਬਾਕੀ ਤੁਸੀਂ ਸਾਹਮਣੇ ਪਹਾੜ ਚੈੱਕ ਕਰ ਸਕਦੇ ਜੀ।
ਕੀ ਚੈੱਕ ਸੀਨ ਮਾਰ ਗਿਆ।
ਤੇ ਵਧੀਆ ਰਹੀ ਯਾਤਰਾ, ਮੌਸਮ ਵੀ ਵਧੀਆ ਵਾ, ਠੀਕ ਠਾਕ ਰਹੀ ਯਾਤਰਾ ਬਾਬੇ ਦੀ ਕਿਰਪਾ ਨਾਲ, ਦਰਸ਼ਨ ਮੇਲੇ ਵਧੀਆ ਹੋ ਗਏ ਆ। ਤੇ ਬਾਕੀ ਜੋ ਵੀ ਅਪਡੇਟ ਹੋਈ ਤੁਹਾਨੂੰ ਜਲਦੀ ਦਵਾਂਗੇ। ਲੋ ਵੀ ਸਵਰਗ 'ਚ ਆ ਗਏ ਜੀ, ਜਿਉਂਦੇ ਜੀ ਸਵਰਗ ਵੇਖਣਾ ਤੇ ਹਿਮਾਚਲ 'ਚ ਆ ਜੇ ਬੰਦਾ।
ਸਹੀ ਗੱਲ।
ਹੈਂ, ਤੇ ਜਾਂ ਫਿਰ ਰਾਧਾ ਸਵਾਮੀ ਦੇ ਡੇਰੇ,
ਹੂੰ
ਇਹ ਦੋ ਚੀਜ਼ਾਂ, ਕਿਉਂਕਿ ਉੱਥੇ ਵੀ ਮੈਂ ਗਿਆ ਵਾਂ, ਤਾਂ ਕਰਕੇ ਮੈਂ ਕਹਿੰਦਾ ਵੀ ਜੇ ਸਵਰਗ ਵੇਖਣਾ ਤੇ ਜਾਂ ਹਿਮਾਚਲ ਜਾਂ ਰਾਧਾ ਸੁਆਮੀ ਡੇਰੇ। ਸਹੀ ਕਿਹਾ ਨਾ ਕਰਨਾ?
ਮੋੜ ਲਈ ਉਹਨੇ,
ਹਾਂ,
ਮੋੜ ਲਈ ਗੱਡੀ।
ਚਾਹ ਚੁ ਪੀਣ ਲੱਗੇ ਲੱਗਦਾ ਮੁੰਡੇ। ਮੈਂ ਕਿਹਾ ਇਹਨੂੰ
ਉਹ ਵੇ ਉੱਥੋਂ ਚਾਹ ਪੀਣੀ ਆਉਂਦੇ ਆ ਵਧੀਆ।
ਪਾਰਕਿੰਗ ਵਾ ਇੱਧਰ ਤੇ।
ਆਹੋ, ਤੇ ਉਹ ਵੇ ਉਹ
ਚਲੋ ਚਾਹ ਤੇ ਮੈਂ ਵੀ, ਮੈਨੂੰ ਨੀਂਦ ਬੜੀ ਆਉਣ ਦੀ ਚਾਹ ਦਾ ਤੇ ਮੈਂ ਵੀ ਕਹਿ ਦਿਆਂ ਸੀ, ਵਧੀਆ ਕੀਤਾ ਸਗੋਂ। ਕਿੰਨੀ ਹਰਿਆਲੀ ਯਾਰ, ਇਹਨਾਂ ਦਾ ਵਾਤਾਵਰਨ ਵੀ ਤਾਂ ਹੀ ਸਾਫ਼ ਜ਼ਿਆਦਾ, ਦਰਖਤ ਹੀ ਜ਼ਿਆਦੇ ਹਨਾ,
ਹੂੰ ਸਫਾਈ ਵੀ ਬੜੀ।
ਸਫਾਈ ਵੀ ਆ ਤੇ ਦਰਖਤ ਵੀ ਆ। ਪਰ ਇਹਨੂੰ ਕੱਢ ਦੇ ਤੂੰ।
ਨਹੀਂ ਲੱਗਦਾ।